ਹਾਏ, ਆ ਵੀ ਮੇਰੇ ਵਾਲਾ ਫੋਨ ਕਰੀ ਜਾਂਦਾ ਹੈ।
ਹੈਲੋ, ਉਹ ਕਿੱਥੇ ਮਰ ਗਈ ਤੂੰ?
ਬੇ ਆਉਣੀ ਆ, ਆਉਣੀ ਆ, ਆਉਣੀ ਆ, ਆ ਗਈ, ਕੋਈ ਨਾ।
ਆਉਣੀ ਆ? ਆ ਜਾ, ਆ ਜਾ, ਮੈਂ ਬਸ ਡਿੱਕੀ ਜਾਣਾ, ਖੇਤ ਹੀ ਬੈਠਾ ਮੈਂ।
ਰੌਲਾ ਨਾ ਪਾ, ਹੋਰ ਨਾ ਮੈਥੋਂ। ਆ ਸਾਡੇ ਵਾਲਾ ਨਹਾਉਣ ਲੱਗ ਰਿਹਾਗਾ, ਇਹਨੂੰ ਨਹਾ ਕੇ ਵਗ ਜਾਂਦੇ ਬਾਹਰੇ। ਚੰਗਾ, ਫੇਰ ਆਉਂਗੀ ਮੈਂ।
ਆ ਜਾ।
ਹਾਂ, ਰੌਲਾ ਨਾ ਪਾ, ਸਾਡੇ ਵਾਲਾ ਲੱਗ ਰਿਹਾ ਨਹਾਉਣ, ਫੇਰ ਆਉਂਗੀ। ਉਹੀ ਨਾ ਮਰਵਾ ਦੀ ਕਿਤੇ, ਇਹਨੇ ਤਾਂ ਘਰੋਂ ਹੀ ਨੀ ਨਿਕਲਣਾ ਹੈਗਾ। ਫੋਨ ਕੱਟ।
ਸੜੇ ਹਾਣ ਕਿਵੇਂ ਨਿਖਰਦੀ ਆ ਕਾਲੋ ਮਾਦੋ ਹੈ। ਐ ਮੇਰੇ ਵਾਸਤੇ ਤੱਤਾ ਪਾਣੀ ਵੀ ਨਹੀਂ ਰੱਖ ਸਕਦੀ, ਕੁੱਤੀ ਨਾ ਹੋਵੇ ਕਿਸੇ ਥਾਂ ਦੀ ਕੁੱਤੀ। ਹਾਂ।
ਨਾ ਕੀ ਗਾਲਾਂ ਜਿਹੀਆਂ ਕੱਢਦਾ ਹੈ? ਰੁੜ ਜਾਣਾ ਨਾ ਹੋਵੇ ਜੇ ਕੰਨਾਂ ਜਿਹੀਆਂ ਗਾਲਾਂ ਕੱਢਦਾ, ਰੁੜ ਜਾਣਾ। ਆਈਆਂ ਜਿਹੀਆਂ ਤਾਂ ਮੇਰੇ ਬਾਪ ਦਾਦੇ ਨੂੰ ਵੀ ਨਹੀਂ ਗਾਲਾਂ ਆਉਂਦੀਆਂ ਤੇ ਜਿਹੜੀਆਂ ਤੂੰ ਕੱਢਦਾ। ਕਾਲੋ ਕਾਲੋ ਲਾਈ ਹੈਗੀ, ਚਾਹੇ ਮੈਂ ਰੰਗ ਦੀ।